ਇਹ ਸਰ, ਇਹ ਦੇਖੋ ਡਰਾਈਵਰ ਕੀ ਕਹਿ ਰਿਹਾ। ਇਹ ਕਹਿੰਦੇ ਕਿ ਜਿੰਨੀ ਇਹਨਾਂ ਦੀ ਸਰਵਿਸ ਕਿੰਨੀ ਹੋਈ ਤੁਹਾਡੀ?
ਮੇਰੀ ਪੈਂਤੀ ਸਾਲ ਜਾ ਰਹੀ ਹੈ।
ਇਹ ਕਹਿੰਦੇ ਪੈਂਤੀ ਸਾਲ ਦੀ ਸਰਵਿਸ 'ਚ ਪੰਜਾਬ ਪੁਲਿਸ ਨੂੰ ਪਹਿਲੀ ਵਾਰ ਇਦਾਂ ਦੀਆਂ ਗੱਡੀਆਂ ਮਿਲੀਆਂ। ਔਰ ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਾਲ ਹੈ, ਉਹਨਾਂ ਦੀ ਸੋਚ ਦਾ। ਉਹ ਮੈਂ ਸਮਝਦਾ ਕਿ ਹੁਣ ਸੜਕਾਂ ਦੇ ਉੱਤੇ ਐਕਸੀਡੈਂਟ ਜਿਹੜੇ ਆ
ਉਹ ਕਾਫੀ ਮਤਲਬ ਇਹਦੇ 'ਚ ਘੱਟ ਜਾਣਗੇ।
ਘਟ ਜਾਣਗੇ, ਬਹੁਤ ਘਟ ਜਾਣਗੇ, ਸਮਝਦੇ ਦੀ ਗੱਲ।
ਜੀ ਸਰ।
ਔਰ ਪਹਿਲੀ ਵਾਰ ਪੰਜਾਬ ਪੁਲਿਸ ਨੂੰ ਇਦਾਂ ਦੀ ਗੱਡੀ ਮਿਲੀ ਹੈ, ਕਮਾਲ ਹੈ। ਸੀਐਮ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਜ਼ਾ ਆ ਗਿਆ ਗੱਡੀ ਦੇਖ ਕੇ। ਰਸਤੇ 'ਚ ਜਾ ਰਹੇ ਸੀ ਅੰਮ੍ਰਿਤਸਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਤਰਨਤਾਰਨ ਤਰਨਤਾਰਨ ਜ਼ਿਲ੍ਹੇ ਦੀ ਨੌ ਨੌ ਗੱਡੀਆਂ ਤਰਨਤਾਰਨ ਜ਼ਿਲ੍ਹੇ ਨੂੰ ਜਾ ਰਹੀਆਂ ਤੇ ਲੈ ਕੇ ਆਏ ਆ ਡਰਾਈਵਰ ਭਰਾ ਸਾਡੇ, ਬਹੁਤ ਪੁਲਿਸ ਅਫਸਰ ਜਿਹੜੇ ਖੁਸ਼ ਨੇ।
ਹਾਂਜੀ, ਤਰਨਤਾਰਨ ਡਿਸਟ੍ਰਿਕਟ ਗੱਡੀ।
ਸੋ ਮਜ਼ਾ ਆ ਗਿਆ ਅੱਜ ਗੱਡੀ ਦੇਖ ਕੇ। ਕਿੰਨੇ ਦਿਨਾਂ ਦਾ ਮਨ ਨੂੰ ਉਡੀਕ ਸੀਗੀ ਕਿ ਮਾਨ ਸਾਹਿਬ ਨੇ ਜਿਹੜਾ ਪੰਜਾਬ ਪੰਜਾਬ ਨਿਵਾਸੀਆਂ ਨੂੰ ਤੋਹਫਾ ਦਿੱਤਾ, ਪੰਜਾਬ ਪੁਲਿਸ ਦੀ ਇੱਕ ਵੱਡੀ ਜ਼ਿੰਮੇਵਾਰੀ ਲਾਈ ਹੈ, ਇਹਨੂੰ ਦੇਖੀਏ। ਸੋ ਬਹੁਤ ਮਜ਼ਾ ਆਇਆ। ਮਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਬਾਰੇ ਇੰਨਾ ਵਧੀਆ ਸੋਚ ਰਹੇ ਹੋ। ਹਾਂ,
ਤੇ ਲਾਈਟ ਦੇ ਨਾਲ ਇੱਕ ਮਾਈਕ ਸਿਸਟਮ ਵੀ ਲੱਗਾ ਇਹਦੇ ਵਿੱਚ।
ਮਾਈਕ ਸਿਸਟਮ ਲੱਗਾ ਨਾ ਇਹਦੇ 'ਚ?
ਇਹਦੇ ਵਿੱਚ ਮਾਈਕ ਲੱਗਾ ਹੈ, ਜਿਸ ਤਰ੍ਹਾਂ ਹੂਟਰ ਵੱਜਦਾ ਜੀ।
ਹਾਂ, ਜਿੱਦਾਂ ਤੁਸੀਂ ਮਤਲਬ ਮੈਨੂੰ ਰੋਕਣਾ, ਜਿੱਦਾਂ ਮੈਨੂੰ ਤੁਸੀਂ ਰੋਕਣਾ, ਵਿੱਚੋਂ ਆਵਾਜ਼ ਦੇ ਦੇਣੀ।
ਹਾਂਜੀ ਸਰ।
ਜਿੱਦਾਂ ਬਾਹਰਲੇ ਦੇਸ਼ਾਂ 'ਚ, ਕੈਨੇਡਾ ਅਮਰੀਕਾ ਦੇ ਵਿੱਚ, ਬਾਹਰਲੇ ਦੇਸ਼ਾਂ 'ਚ ਕਹਿੰਦੇ ਕਿ ਗੱਡੀ ਲੈਫਟ ਕਰ ਲਾ, ਰਾਈਟ ਕਰਕੇ ਬਾਹਰ ਕੱਢ ਲਾ, ਇਦਾਂ ਹੀ ਹੈ ਨਾ?
ਹਾਂਜੀ, ਉਹ ਸਾਰਾ ਸਿਸਟਮ ਹੈਗਾ ਜੀ। ਹਾਂਜੀ।
ਅੱਛਾ, ਕਮਾਲ ਕਰਤੀ।
ਉਹ ਇਹਦੇ ਵਿੱਚ ਜਿਹੜਾ ਹੂਟਰ ਹੈ, ਜਦੋਂ ਆਪਾਂ ਹੂਟਰ ਦੇ ਉਹ ਮਾਈਕ ਨੱਪ ਕੇ ਤੇ ਪ੍ਰੈਸ ਕਰਕੇ ਉਹਨੂੰ ਜਦੋਂ ਜੋ ਵੀ ਆਪਾਂ ਆਵਾਜ਼ ਦੇਵਾਂਗੇ, ਪਬਲਿਕ ਰਸਤੇ 'ਤੇ ਖੜੀ ਹੈ ਜਾਂ ਕਿਸੇ ਦੀ ਗੱਡੀ ਦਾ ਕੋਈ ਗੱਡੀ ਨੰਬਰ ਨਹੀਂ, ਉਹ ਸਰ ਸਿਸਟਮ ਲਾਉਣ ਵਾਲਾ ਵਿੱਚ ਜੀ, ਉਹ ਮਾਈਕ ਲਾਉਣ ਵਾਲਾ, ਬਾਕੀ ਸਾਰਾ ਲੱਗਾ ਜੀ।
ਹਾਂ, ਵੱਜਦਾ। ਅੱਛਾ, ਲਾਉਣ ਵਾਲਾ। ਅੱਛਾ ਅੱਛਾ,
ਹਾਂਜੀ, ਉਹ ਜੇ ਕਿਸੇ ਦੀ ਗੱਡੀ ਰਸਤੇ 'ਤੇ ਲੱਗੀ, ਉਹਦਾ ਆਪਾਂ ਨੰਬਰ ਬੋਲ ਸਕਦੇ ਹਾਂ ਕਿ ਆਹ ਇੰਨਾ ਨੰਬਰ ਗੱਡੀ ਕਿਹਦੀ ਆ, ਉਹਨੂੰ ਸਾਈਡ ਤੇ ਆਪਣਾ ਸਾਈਡ ਤੇ ਕਰੋ ਜੀ।
ਹਾਂ, ਅੱਛਾ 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 ਅੱਛਾ, ਕਿਆ ਬਾਤ। ਪਿਛਲੇ ਪਾਸੇ ਕੀ ਹੈ?
ਇਹ ਸਰ ਸਮਾਨ ਹੈ, ਇੱਕ ਰੈਬਰ ਆ, ਉਹਦੇ ਵਿੱਚ ਕੋਈ ਫਸਟ ਏਡ ਦਾ ਵਾ, ਨਾਲ ਉਹ ਰਿਫਲੈਕਟਰ ਦਿੱਤੇ ਨੇ, ਨਾਲ ਆ ਜਿਸ ਤਰ੍ਹਾਂ ਗੱਡੀ ਕਿਤੇ ਕਿਤੇ ਰਸਤੇ 'ਤੇ ਖਿਲਾਰਨੀ ਆ, ਉਹਦੇ ਵਿੱਚ ਆ ਇਹਨੂੰ ਲੰਬਾ ਕਰਕੇ ਉਹਦੇ ਉੱਤੇ ਉੱਪਰ ਲਾ ਦਿੰਦੇ, ਮਤਲਬ ਤੁਹਾਨੂੰ ਮੈਂ ਵਿਖਾਉਣਾ ਦੂਜੀ ਸਾਈਡ ਤੇ ਕੱਢ ਕੇ।
ਅੱਛਾ ਅੱਛਾ ਅੱਛਾ, ਹਾਂ ਹਾਂ, ਅੱਛਾ,
ਆਪਾਂ ਜਿੱਥੇ ਮਤਲਬ ਜਿੱਥੇ ਵੀ ਕਿਤੇ ਕੋਈ ਗੱਡੀ ਖਰਾਬ ਖਰਾਬ ਹੁੰਦੀ ਹੈ ਜੀ, ਉਹਦੇ ਵਿੱਚ ਆਪਾਂ ਇਹਨੂੰ ਐਂ ਕਰਕੇ ਸਾਈਡ ਤੇ ਲਾ ਸਕਦੇ ਹਾਂ, ਮਤਲਬ ਕਿ ਪਤਾ ਲੱਗ ਜਾਏ ਕਿ ਇਹਦਾ ਕੋਈ।
ਹਾਂ, ਅੱਛਾ, ਵਾਹ ਜੀ, ਜ਼ਬਰਦਸਤ ਹੈ ਜੀ ਕੰਮ।
ਗੱਡੀ ਬਹੁਤ ਵਧੀਆ ਸਰ, ਬਹੁਤ ਵਧੀਆ ਗੱਡੀ।
ਹੈਂ, ਗੱਡੀ ਬਹੁਤ ਟੌਪ ਦੀ,
ਤੇ ਮੇਰੇ ਖਿਆਲ ਹੈ ਸਰ, ਮੇਰੇ ਹਿਸਾਬ ਦੇ ਨਾਲ ਤਾਂ ਪੁਲਿਸ ਨੂੰ ਐਡੀ ਵਧੀਆ ਤੇ ਇੰਨੀ ਮਤਲਬ ਕਾਮਯਾਬ ਗੱਡੀ ਪਹਿਲੀ ਵਾਰੀ ਮਿਲੀ।
ਪਹਿਲੀ ਵਾਰ ਮਿਲੀ ਹੈ ਨਾ, ਪਹਿਲਾਂ ਨਹੀਂ ਮਿਲੀ ਕਦੇ।
ਬਿਲਕੁਲ ਸਹੀ। ਮੇਰੇ ਖਿਆਲ ਨਾਲ।
ਵਾਹ ਜੀ, ਮਜ਼ਾ ਆ ਗਿਆ ਜੀ, ਬਹੁਤ ਜ਼ਬਰਦਸਤ ਹੈ। ਠੀਕ ਹੈ ਸਰ, ਬਹੁਤ ਵਧੀਆ, ਕਮਾਲ ਹੈ ਜੀ। ਦੱਬ ਦਿਓ ਕੰਮ ਨੂੰ, ਲੱਗ ਜਾਓ ਜੀ ਸਵੇਰ ਤੋਂ ਡਿਊਟੀ ਤੇ। ਠੀਕ ਹੈ ਸਰ।